ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਤੁਹਾਡੇ ਵਾਸਤੇ ਇੱਕ ਨਵੀਂ ਅਪਡੇਟ ਲੈ ਕੇ ਆਏ ਸੋਹਣਿਓ। ਇਹ ਅਪਡੇਟ ਹੈਗੀ ਉਹਨਾਂ ਕੈਂਡੀਡੇਟਾਂ ਦੇ ਵਾਸਤੇ ਜਿਨ੍ਹਾਂ ਨੇ ਪੰਜਾਬ ਪੁਲਿਸ ਜੇਲ੍ਹ ਵਾਰਡਨ ਦਾ ਐਗਜ਼ਾਮ ਦੇਣਾ ਗਾ। ਰਿਕਰੂਟਮੈਂਟ ਦੋ ਹਜ਼ਾਰ ਚੌਵੀ ਦੀ ਗੱਲ ਕਰ ਰਹੇ ਹਾਂ, ਇੱਕ ਸੌ ਉਨਾਸੀ ਪੋਸਟਾਂ ਦੀ ਗੱਲ ਕਰ ਰਹੇ ਹਾਂ। ਤੇ ਜਿੰਨਾ ਕੈਂਡੀਡੇਟਾਂ ਨੇ ਵੀਡੀਓ ਧਿਆਨ ਨਾਲ ਦੇਖਣੀ ਹੈ ਰਾਜੇ, ਤਾਂ ਵੀਡੀਓ ਦੇ ਵਿੱਚ ਬਣੇ ਰਹੋ, ਵੀਡੀਓ ਸਕਿਪ ਕਰਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਕਾਫੀ ਚੀਜ਼ਾਂ ਰਾਜੇ ਇਹਦੇ ਵਿੱਚ ਜਿਹੜੀਆਂ ਤੁਹਾਨੂੰ ਦੱਸੀਆਂ ਜਾਣਗੀਆਂ। ਠੀਕ ਹੈ ਜੀ, ਚਲੋ ਉਸ ਤੋਂ ਪਹਿਲਾਂ ਤਾਂ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜੇ ਕੋਈ ਕੈਂਡੀਡੇਟ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਦੀ ਚੌਦਾਂ ਸੌ ਪੰਜਾਹ ਐਸ ਆਈ ਜਾਂ ਜਿਹੜੀ ਪੰਜਾਹ ਦਸ ਹਜ਼ਾਰ ਪੁਲਿਸ ਦੀ ਭਰਤੀ ਹੈ, ਜੇਲ੍ਹ ਵਾਰਡਨ ਤਿਆਰੀ ਕਰਨਾ ਚਾਹੁੰਦਾ, ਤੁਸੀਂ ਪੰਜਾਬ ਪੁਲਿਸ ਦੋ ਹਜ਼ਾਰ ਚੌਵੀ ਵਾਲਾ ਬੈਚ ਲੈ ਸਕਦੇ ਹੋ। ਬਾਕੀ ਰਾਜੇ ਜਿਹੜੇ ਕੈਂਡੀਡੇਟ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ, ਚਾਹੇ ਉਹ ਹਾਈ ਕੋਰਟ ਵਾਲੇ ਆ, ਚਾਹੇ ਉਹ ਪੰਜਾਬ ਦੇ, ਜਿਹੜੀ ਅੱਠਵੀਂ ਬੇਸ 'ਤੇ ਪੋਸਟ ਆਈਆਂ, ਉਹਦੇ ਵਾਸਤੇ ਤੁਸੀਂ ਆਪਣਾ ਚੜ੍ਹਦੀ ਕਲਾ ਬੈਚ ਲੈ ਸਕਦੇ ਹੋ ਰਾਜੇ। ਠੀਕ ਹੈ ਜੀ। ਬਾਕੀ ਪਟਵਾਰੀ, ਕਲਰਕ ਵਾਸਤੇ, ਇਹਨਾਂ ਵਾਸਤੇ ਆਪਣੇ ਕੋਲੇ ਲਹਿਦਾ ਬੈਚ ਚੱਲਦਾ ਹੁੰਦਾ, ਉਹ ਵੀ ਜੁਆਇਨ ਕਰ ਸਕਦੇ ਹੋ। ਜੇਕਰ ਤੁਸੀਂ ਆਪਣਾ ਕੋਈ ਵੀ ਬੈਚ ਲੈਂਦੇ ਹੋ, ਸਾਰੇ 'ਚ ਕਵਰ ਹੋ ਜਾਊਗਾ। ਦੂਜੀ ਗੱਲ, ਇਹ ਰਾਜੇ ਬੈਚ ਤੁਹਾਨੂੰ ਚਾਰ ਸਤੰਬਰ ਤੱਕ ਰਾਜੇ, ਕਿਉਂਕਿ ਦੋ ਕੱਲ੍ਹ ਦੀ ਅਤੇ ਪ ਪਰਸੋਂ ਦੀ ਦੋ ਦਿਨ ਦਿੱਕਤ ਆ ਗਈ ਸੀ ਪੇਮੈਂਟ ਦੀ ਬੱਚਿਆਂ ਨੂੰ, ਠੀਕ ਹੈ ਜੀ, ਤਾਂ ਕਰਕੇ ਇਹਦੀ ਡੇਟ ਚਾਰ ਸਤੰਬਰ ਤੱਕ ਲਾਸਟ ਡੇਟ ਹੈ, ਕਿਉਂਕਿ ਉਹਨਾਂ ਟਾਈਮ ਰਾਜੇ ਇਹਦੇ ਸਾਰੇ ਬੈਚਾਂ 'ਤੇ ਪਝੱਤਰ ਪਰਸੈਂਟ ਆਫ ਚੱਲ ਰਿਹਾ। ਆਹ ਆਪਣੀ ਐਪ ਆ ਦੀਪੁਲ ਐਜੂਕੇਸ਼ਨ, ਐਂਡਰੋਇਡ ਵਾਲੇ ਬੱਚੇ ਨੇ ਆਪ ਡਾਊਨਲੋਡ ਕਰ ਲੈਣੀ, ਜਿਨ੍ਹਾਂ ਬੱਚੇ ਕੋਲ ਆਈਫੋਨ ਉਹਨਾਂ ਨੇ ਆਪ ਡਾਊਨਲੋਡ ਕਰਨੀ, ਆਪਣਾ ਓ ਆਰ ਜੀ ਕੋਡ, ਆਪਣਾ ਮੋਬਾਇਲ ਨੰਬਰ ਹੈ। ਠੀਕ ਹੈ ਜੀ। ਇਹ ਬੈਚ ਦੇ ਵਿੱਚ ਤੁਹਾਨੂੰ ਮਿਲੂਗਾ ਕਿ ਕੁਛ ਇੰਗਲਿਸ਼ ਅਤੇ ਪੰਜਾਬੀ ਦੇ ਵਿੱਚ ਲੈਕਚਰ ਮਿਲਣਗੇ, ਸਾਰੀਆਂ ਕਲਾਸਾਂ ਦੇ ਨਾਲ ਪੀ ਡੀ ਐਫ ਹੋਣਗੇ, ਸਾਰੀਆਂ ਕਲਾਸਾਂ ਜ਼ੀਰੋ ਲੈਵਲ ਤੋਂ ਹੋਣਗੀਆਂ। ਮੈਥ ਅਤੇ ਇੰਗਲਿਸ਼ ਤੁਹਾਨੂੰ ਟ੍ਰਿਕਸ ਨਾਲ ਕਰਵਾਈ ਜਾਂਦੀ। ਰੂਟ ਵਰਡਸ ਦੀਆਂ ਕਲਾਸਾਂ ਤੁਹਾਡੀਆਂ ਰਾਜੇ ਸ਼ੁਰੂ ਹੋ ਚੁੱਕੀਆਂ, ਕਿਉਂਕਿ ਆਪਾਂ ਬੇਸਿਕ ਤੋਂ ਚੱਲਦੇ ਹੁੰਦੇ ਹਾਂ ਬਿਲਕੁਲ ਵੀ। ਠੀਕ ਹੈ ਜੀ, ਇੱਥੋਂ ਆਪਾਂ ਬੇਸਿਕ ਲੈਵਲ ਤੋਂ ਚੱਲ ਰਹੇ ਹਾਂ, ਇਸ ਤੋਂ ਬਾਅਦ ਗ੍ਰਾਮਰ ਦੇ ਲੈਕਚਰ ਚੱਲਣਗੇ। ਠੀਕ ਹੈ ਜੀ। ਤਾਂ ਰਾਜੇ ਇਹ ਵੀਡੀਓ ਤਾਂ ਬਣਾਈ ਹੈ ਅੱਜ ਨਾ, ਤੁਹਾਨੂੰ ਪਤਾ ਹੋਣਾਗਾ ਕਿ ਕਾਫੀ ਵੈਬਸਾਈਟ ਦੀ ਪ੍ਰੋਬਲਮ ਆਈ ਸੀ ਪੰਜਾਬ ਪੁਲਿਸ ਜੇਲ੍ਹ ਵਾਰਡਨ ਵਾਲੇ ਕੈਂਡੀਡੇਟਾਂ ਨੂੰ। ਠੀਕ ਹੈ ਜੀ, ਜਦੋਂ ਪ੍ਰੋਬਲਮ ਆਈ ਸੀ ਤਾਂ ਉਸ ਨੂੰ ਨਜ਼ਰ ਵਿੱਚ ਲਿਆਂਦਾ ਇਹਨਾਂ ਨੇ। ਅਤੇ ਰਾਜੇ ਇੱਕ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਇੱਕ ਸਤੰਬਰ ਨੂੰ ਲੈ ਕੇ ਤਿੰਨ ਸਤੰਬਰ ਤੱਕ ਇਹਨਾਂ ਨੇ ਜਿਹੜੀ ਵੈਬਸਾਈਟ ਸੀ ਨਾ ਉਹ ਓਪਨ ਕਰਤੀ ਸੀਗੀ ਕਿ ਜਿਹੜਾ ਕੋਈ ਕੈਂਡੀਡੇਟ ਔਨਲਾਈਨ ਫਾਰਮ ਭਰਨਾ ਚਾਹੁੰਦਾ ਉਹ ਭਰ ਸਕਦਾ ਗਾ। ਠੀਕ ਹੈ ਜੀ। ਅਤੇ ਇਸ ਤੋਂ ਬਾਅਦ ਰਾਜੇ ਇਹਨਾਂ ਨੇ ਕੀ ਕੀਤਾ, ਅਤੇ ਜਿਹੜੀ ਇਹਨਾਂ ਨੇ ਫੀ ਜਿਹੜੀ ਇਸ ਤੋਂ ਬਾਅਦ ਆਹ ਡੇਟ ਤੋਂ ਬਾਅਦ ਤਿੰਨ ਸਤੰਬਰ ਤੱਕ ਹੈਗਾ। ਠੀਕ ਹੈ ਜੀ, ਇਸ ਤੋਂ ਬਾਅਦ ਨਵੀਂ ਜਿਹੜੀ ਰਜਿਸਟ੍ਰੇਸ਼ਨ ਉਹ ਹੋਣੀ ਬੰਦ ਹੋ ਜਾਊਗੀ। ਓਕੇ ਜੀ, ਇਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਰਾਜੇ ਇਸ ਤੋਂ ਬਾਅਦ ਬਿਨੇ ਪੱਤਰ ਜਮ੍ਹਾਂ ਕਰਨ ਤੋਂ ਬਾਅਦ ਤੀਜੇ ਦਿਨ ਉਮੀਦਵਾਰਾਂ ਨੂੰ ਸਵੇਰੇ ਗਿਆਰਾਂ ਵਜੇ ਤੋਂ ਬਾਅਦ ਔਨਲਾਈਨ ਐਪਲੀਕੇਸ਼ਨ ਪੋਰਟਲ ਲੌਗਇਨ ਕਰਕੇ ਫੀਸ ਜਮ੍ਹਾਂ ਕਰਨੀ ਪਵੇਗੀ। ਠੀਕ ਹੈ ਜੀ। ਤੀਸਰੇ ਦਿਨ ਰਾਜੇ ਤੁਹਾਨੂੰ ਪਤਾ ਕਿ ਪੰਜ ਸਤੰਬਰ ਤੱਕ ਦੀ ਡੇਟ ਹੈਗੀ, ਪੰਜ ਸਤੰਬਰ ਤੱਕ ਤੁਹਾਨੂੰ ਫੀਸ ਜਮ੍ਹਾਂ ਕਰਵਾਉਣ ਦੀ ਡੇਟ ਮਿਲੂਗੀ। ਠੀਕ ਹੈ ਜੀ। ਅਤੇ ਪ੍ਰਿੰਟ ਆਊਟ ਤੁਸੀਂ ਕਢਾ ਸਕਦੇ ਹੋ ਅਗਲੇ ਦਿਨ, ਉਹ ਤੁਸੀਂ ਆਪਦਾ ਦੇਖ ਲਿਓ। ਠੀਕ ਹੈ ਜੀ। ਅਤੇ ਰਾਜੇ ਜਿਹੜੀ ਇਹ ਆਪਣੀ ਭਰੇ ਜਾਣਗੇ ਫਾਰਮ ਆ, ਦੇਖੋ ਲਿਖੀ ਹੋਈ ਹੈ ਡੇਟ, ਇਨਕੁਆਇਰੀ ਹੈ ਜੇ ਕਿਸੇ ਬੱਚੇ ਦੀ। ਠੀਕ ਹੈ ਜੀ। ਤਾਂ ਅੱਜ ਵਰਕਿੰਗ ਡੇ ਦਸ ਤੋਂ ਲੈ ਕੇ ਚਾਰ ਵਜੇ ਤੱਕ ਤੁਸੀਂ ਕਰ ਸਕਦੇ ਹੋ। ਕੋਈ ਜਿਹੜਾ ਫਾਰਮ ਹੁੰਦਾ ਇਹ ਪੰਜ ਵਜੇ ਤੱਕ ਔਨਲਾਈਨ ਭਰਿਆ ਜਾ ਸਕਦਾ ਹੈਗਾ। ਤਾਂ ਜੇ ਕੋਈ ਕੈਂਡੀਡੇਟ ਰਹਿੰਦਾ ਹਜੇ ਵੀ ਤਾਂ ਤੁਹਾਡੇ ਕੋਲ ਚਾਰ ਪੰਜ ਘੰਟੇ ਹੈਗੇ, ਤੁਸੀਂ ਫਾਰਮ ਭਰ ਸਕਦੇ ਹੋ ਹਜੇ ਵੀ। ਠੀਕ ਹੈ ਜੀ। ਜੇ ਕਿਸੇ ਕੈਂਡੀਡੇਟ ਨੇ ਫੀਸ ਭਰਨੀ, ਫੀਸ ਭਰਨ ਵਾਸਤੇ ਤੁਹਾਡੇ ਕੋਲ ਪੰਜ ਤਰੀਕ ਤੱਕ ਦਾ ਸਮਾਂ ਹੈਗਾ ਗਾ। ਠੀਕ ਹੈ ਜੀ। ਬਾਕੀ ਦਾ ਜੀ ਹਰ ਤਰ੍ਹਾਂ ਦੀ ਨਵੀਂ ਅਤੇ ਸਹੀ ਸਮੇਂ 'ਤੇ ਜਾਣਕਾਰੀ ਲੈਣ ਵਾਸਤੇ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਿਉਂਕਿ ਰਾਜੇ ਤੁਹਾਡਾ ਚੈਨਲ ਹੈ ਇਹ, ਜਿਹਦੇ ਕਰਕੇ ਹੀ ਆਪਾਂ ਨਵੀਆਂ ਨਵੀਆਂ ਜਿਹੜੀਆਂ ਪੋਸਟਾਂ ਉਹ ਕਢਵਾਈਆਂ ਗਈਆਂ। ਠੀਕ ਹੈ ਜੀ। ਬਾਕੀ ਹਰ ਸਮੇਂ ਤੁਹਾਨੂੰ ਸਿਰਫ ਉਹੀ ਅਪਡੇਟ ਜਾਂ ਉਹੀ ਜੋਬ ਬਾਰੇ ਦੱਸੇ ਜਾਂਦੇ ਜਿਹੜੀ ਕਿ ਸੌ ਪਰਸੈਂਟ ਜੈਨੂਅਨ ਹੈ। ਇਹ ਨਹੀਂ ਹੈਗਾ ਕਿ ਬਹੁਤ ਚੈਨਲ ਇਹ ਜਿਹੜੇ ਫੇਕ ਚੀਜ਼ਾਂ ਪਾਈ ਜਾਂਦੇ ਆ, ਪੋਸਟ ਹੁੰਦੀ ਹੈ ਉੱਤਰ ਪ੍ਰਦੇਸ਼ ਦੀ, ਲਿਖੀ ਤੇ ਵਿੱਚ ਪੰਜਾਬ ਜਾਂਦੇ ਹੁੰਦੇ ਕਿ ਵਿਊ ਲੈਣ ਦਾ ਚੱਕਰ ਹੁੰਦਾ ਕਿ ਬਸ ਕਿਹੜਾ ਬੱਚੇ ਦੇਖ ਲੈਣ। ਠੀਕ ਹੈ। ਜੇ ਤੁਸੀਂ ਜੈਨੂਅਨ ਦੇਖਣੀ ਹੈ ਕਿ ਕਿਹੜੀ ਕਿਹੜੀ ਭਰਤੀ ਆਈ ਹੈ, ਕਦੋਂ ਭਰਤੀ ਆਈ ਹੈ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਓ। ਬਾਕੀ ਦੇ ਤੁਹਾਡੇ ਵਾਸਤੇ ਇੱਕ ਦੋ ਨਵੀਆਂ ਅਪਡੇਟਾਂ ਲੈ ਕੇ ਆਉਂਗਾ ਇਸੇ ਚੈਨਲ ਤੇ, ਜਿਹੜੀਆਂ ਬਹੁਤ ਹੀ ਜ਼ਿਆਦਾ ਮੋਸਟ ਇੰਪੋਰਟੈਂਟ ਹੈ। ਇੱਕ ਅਪਡੇਟ ਅੱਜ ਮਿਲੂਗੀ ਤੁਹਾਨੂੰ ਸ਼ਾਮ ਨੂੰ ਛੇ ਵਜੇ, ਇੱਕ ਅਪਡੇਟ ਤੁਹਾਨੂੰ ਕੱਲ੍ਹ ਨੂੰ ਮਿਲੂਗੀ ਸੁਬਾਹ। ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।